ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ ਤੇ ਤੁਸੀਂ ਦੇਖਦੇ ਪਏ ਜੀ ਮੇਰਾ DPC Punjabi ਤੇ DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ ਦੋਸਤੋ। ਦੋਸਤੋ, ਇਸ ਟਾਈਮ ਅਸੀਂ ਤੁਹਾਨੂੰ ਲੈ ਕੇ ਆਏ ਆ ਇਸ ਰੋਡ ਦੇ ਉੱਤੇ। ਇਹ ਇੱਕ ਲਿੰਕ ਰੋਡ ਆ, ਪਿੰਡ ਤੋਂ ਸ਼ਹਿਰ ਵੱਲ ਨੂੰ ਜਾਂਦਾ ਆ। ਕਿਸੇ ਸਮੇਂ ਦੇ ਵਿੱਚ ਰੋਡ ਦੇ ਜਿਹੜੇ ਦੋਵੇਂ ਪਾਸੇ ਆ, ਇਹ ਦੋਵੇਂ ਪਾਸੇ ਜਿਹੜੇ ਆ, ਇਹਦੇ ਉੱਤੇ ਬਹੁਤ ਸਾਰੇ ਰੁੱਖ ਹੁੰਦੇ ਸੀ, ਬਹੁਤ ਸਾਰੇ ਦਰਖਤ ਹੁੰਦੇ ਸੀ। ਥੋੜਾ ਦਸ ਵੀਹ ਸਾਲ ਪਿੱਛੇ ਚੱਲ ਜਾਈਏ, ਇੱਥੇ ਬਾਗ ਹੀ ਬਾਗ ਹੁੰਦੇ ਸੀ, ਬਹੁਤ ਜ਼ਿਆਦਾ ਦਰਖਤ ਹੁੰਦੇ ਸੀ। ਦੋਸਤੋ, ਜਿਵੇਂ ਕਿ ਤੁਸੀਂ ਟਾਈਟਲ ਦੇ ਵਿੱਚ ਵੇਖ ਲਿਆ ਵੀ ਆਉਣ ਵਾਲੀ ਇਹ ਜਿਹੜੀ ਸਰਕਾਰ ਆ, ਉਹ ਤੁਹਾਨੂੰ ਜਿਹੜਾ ਆ ਹਰ ਘਰ ਦੇ ਵਿੱਚ Ventilator ਭੇਜੇਗੀ। ਇਹਦਾ ਮਤਲਬ ਕੀ ਹੈ? ਹਰ ਘਰ ਦੇ ਵਿੱਚ ਹੋਏਗਾ Ventilator ਤੇ ਇਹ ਜਿਹੜੀ ਸਰਕਾਰ ਆ Ventilator ਦੇਗੀ। ਤਾਂ ਦੋਸਤੋ, ਜਿਵੇਂ ਕਿ ਮੈਂ ਤੁਹਾਨੂੰ ਦੱਸ ਚੁੱਕਾ ਵਾਂ ਵੀ ਹਰ ਘਰ ਦੇ ਵਿੱਚ Ventilator ਹੋਏਗਾ, ਇਹ ਸਰਕਾਰ ਦੇਗੀ ਹਰ ਘਰ ਦੇ ਵਿੱਚ Ventilator. ਦੋਸਤੋ, ਲੈ ਕੇ ਆਇਆ ਵਾਂ ਤੁਹਾਨੂੰ ਇਸ ਰੋਡ ਦੇ ਉੱਤੇ। ਇਹ ਇੱਕ ਲਿੰਕ ਰੋਡ ਆ ਜਿੱਥੇ ਇਸ ਟਾਈਮ ਮੈਂ ਖੜਾ ਵਾਂ। ਇਹਦੇ ਇੱਧਰ ਵੀ ਬਹੁਤ ਸਾਰੇ ਰੁੱਖ ਹੁੰਦੇ ਸੀ ਤੇ ਇੱਧਰ ਵੀ ਬਹੁਤ ਸਾਰੇ ਰੁੱਖ ਹੁੰਦੇ ਤੇ ਸੜਕ ਜਿਹੜੀ ਉਦੋਂ ਭਾਵੇਂ ਕੱਚੀ ਹੁੰਦੀ ਸੀ ਪਰ ਬੜੀ ਹੀ ਵਧੀਆ ਹੁੰਦੀ ਸੀ, ਬਿਲਕੁਲ ਸਾਂ ਹੁੰਦੀ ਸੀ, ਜਿੱਦਾਂ ਮਰਜ਼ੀ ਆਉਂਦੇ ਜਾਂਦੇ ਸੀ। ਪਰ ਮੈਂ ਜਿਹੜੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦਾ ਪਿਆ ਵਾਂ ਵੀ ਘਰ ਘਰ ਹੋਏਗਾ Ventilator. ਜਿਵੇਂ ਕਿ ਅੱਜ ਦੀ ਗਰਮੀ ਜਿਹੜੀ ਏ ਉਹ ਛਿਆਲੀ, ਸੰਤਾਲੀ, ਅੜਤਾਲੀ ਡਿਗਰੀ ਜਿਹੜੀ ਗਰਮੀ ਜਿਹੜੀ ਏ ਹੋਈ ਪਈ ਏ ਤੇ ਘਰ ਘਰ ਲੱਗ ਰਹੇ ਨੇ ਏਸੀ, ਘਰ ਘਰ ਲੱਗ ਰਹੇ ਨੇ ਏਸੀ। ਠੰਡੇ ਕਮਰੇ ਕਰਨ ਵਾਸਤੇ ਏਸੀਆਂ ਦਾ ਸਹਾਰਾ ਲੈਣਾ ਪੈ ਰਿਹਾ ਸਾਨੂੰ। ਕਿਉਂ ਲੈਣਾ ਪੈ ਰਿਹਾ? ਕਿਉਂਕਿ ਅਸੀਂ ਜਿਹੜੇ ਕੁਦਰਤੀ ਵਾਤਾਵਰਨ ਵਾਲੇ ਏਸੀ ਏ ਉਹਨਾਂ ਨੂੰ ਖਤਮ ਕਰਦੇ ਪਏ ਆ। ਘਰਾਂ ਦੇ ਵਿੱਚ ਕੋਠੀਆਂ ਵੱਡੀਆਂ ਵੱਡੀਆਂ ਤੇ ਪਾ ਲੀਆਂ, ਜਿਹੜੇ ਆ ਪੁਰਾਣੇ ਕਮਰੇ ਢਾਹ ਦਿੱਤੇ, ਕੋਠੀਆਂ ਪਾ ਲੀਆਂ, ਪਰ ਕੋਠੀਆਂ 'ਚ ਏਸੀ ਲੱਗ ਰਹੇ ਆ। ਵਾਤਾਵਰਨ ਨਾਲ ਖਿਲਵਾੜ ਕੀਤਾ ਜਾ ਰਿਹਾ ਆ, ਵਾਤਾਵਰਨ ਜਿਹੜਾ ਹੈ ਖਤਮ ਕੀਤਾ ਜਾ ਰਿਹਾ। ਵਾਤਾਵਰਨ ਜੋ ਖਤਮ ਹੋ ਰਿਹਾ ਤੇ ਦੋਸਤੋ ਤੁਸੀਂ ਆਪ ਹੀ ਸਿਆਣੇ ਹੋ ਕਿ ਕੀ ਬਣੇਗਾ। ਹੁਣ ਫਿਲਹਾਲ ਜਿਹੜੇ ਆ ਘਰ ਘਰ ਏਸੀ ਲੱਗਦੇ ਪਏ ਨੇ, ਪਰ ਜੇਕਰ ਆਪਾਂ ਰੁੱਖ ਨਹੀਂ ਲਾਉਂਦੇ, ਜੇਕਰ ਰੁੱਖ ਨਹੀਂ ਲਾਉਂਦੇ, ਇਸੇ ਤਰ੍ਹਾਂ ਰੁੱਖ ਵੱਢੇ ਗਏ, ਇਸੇ ਤਰ੍ਹਾਂ ਰੁੱਖਾਂ ਦਾ ਹੀ ਬੇੜਾ ਗਰਕ ਕਰ ਲਿਆ। ਜੇ ਰੁੱਖ ਸਾਡੇ ਕੋਲ ਨਹੀਂ ਲੱਗਦੇ ਤੇ ਆਉਣ ਵਾਲੇ ਸਮੇਂ 'ਚ ਮੈਨੂੰ ਇੰਨਾ ਪਤਾ ਆ ਵੀ Ventilator ਵੀ ਘਰ ਘਰ ਹੋਣਗੇ, ਕਿਉਂਕਿ ਆਕਸੀਜਨ ਸਿਰਫ ਰੁੱਖ ਦਿੰਦੇ ਆ। ਕਾਰਬਨ ਡਾਈਆਕਸਾਈਡ ਜਿਹੜੀ ਏ ਉਹਨੂੰ ਖਤਮ ਕਰਕੇ, ਉਹਨੂੰ ਹਜਮ ਕਰਕੇ ਤੇ ਆਕਸੀਜਨ ਕਿਉਂ ਦਿੰਦੇ ਨੇ ਰੁੱਖ। ਤੁਸੀਂ ਜਾਣਦੇ ਹੀ ਹੋ ਨਾ, ਕਸ਼ਮੀਰ ਤੋਂ ਅੱਗੇ ਨੂੰ ਚੱਲ ਜਾਈਏ ਕਿ ਕਸ਼ਮੀਰ ਤੋਂ ਲੇਹ ਵਾਲੇ ਪਾਸੇ ਨੂੰ ਚੱਲ ਜਾਈਏ ਨਾ ਤੇ ਸਾਹ ਫੁੱਲਣੇ ਸ਼ੁਰੂ ਹੋ ਜਾਂਦੇ ਆ, ਸਾਹ ਨਹੀਂ ਆਉਂਦਾ। ਆਮ ਬੰਦਾ ਉੱਥੇ ਸਾਹ ਨਹੀਂ ਲੈ ਸਕਦਾ। ਕਾਰਨ ਕੀ ਹੈ ਕਿ ਉੱਥੇ ਰੁੱਖ ਘੱਟ ਸੀ, ਉੱਥੇ ਦਰਖਤ ਘੱਟ ਸੀ, ਉੱਥੇ ਬਰਫ਼ ਪੈਂਦੀ ਸੀ, ਦਰਖਤ ਹੁੰਦੇ ਨਹੀਂ ਸੀ। ਪਰ ਹੁਣ ਉੱਥੇ ਵੀ ਕੋਸ਼ਿਸ਼ ਕੀਤੀ ਜਾ ਰਹੀ ਹੈ ਵੀ ਦਰਖਤ ਲਗਾਏ ਜਾਣ, ਕਿਉਂਕਿ ਸਾਹ ਨਹੀਂ ਲਿਆ ਜਾਂਦਾ। ਤੇ ਜੇ ਸਾਹ ਨਹੀਂ ਨਾ ਲਿਆ ਜਾਂਦਾ ਤੇ ਏਸੀਆਂ ਵਾਂਗੂ ਘਰ ਘਰ ਲੱਗਣਗੇ Ventilator. ਤੇ ਤੁਸੀਂ ਆਪਣੇ ਘਰ ਦੇ ਵਿੱਚ ਨਾਸਾਂ ਨੂੰ ਪਾ ਕੇ ਨਾ ਵੈਂਟੀਲੇਟਰ ਤੇ ਪਿੱਛੇ ਗੈਸ ਵਾਲੀ ਕਿੱਟ ਚੁੱਕ ਕੇ ਕੰਮ ਕਰਿਆ ਕਰੋਗੇ, ਕਿਉਂਕਿ ਰੁੱਖ ਆਪਾਂ ਵੱਢੀ ਜਾ ਰਹੇ ਆ, ਕੁਦਰਤ ਦਾ ਜਿਹੜਾ ਆ ਬੇੜਾ ਗਰਕ ਕਰੀ ਜਾ ਰਹੇ ਆ, ਕੁਦਰਤ ਦੇ ਨਾਲ ਜਿਹੜਾ ਆ ਖਿਲਵਾੜ ਕਰਦੇ ਪਏ ਆ, ਕੁਦਰਤੀ ਮਾਹੌਲ ਅਸੀਂ ਵਿਗਾੜਦੇ ਪਏ ਆ। ਇਹ ਸੜਕ ਵੇਖ ਲਓ ਕਿੱਦਾਂ ਦਾ ਹਾਲ ਆ। ਇਸ ਟਾਈਮ ਜਿੱਥੇ ਮੈਂ ਖਲੋਤਾ ਹੋਇਆ ਵਾਂ ਨਾ, ਸਿਰਫ ਇਹ ਵੀਡੀਓ ਗਰਮੀ ਦੇ ਵਿੱਚ ਤੁਹਾਡੇ ਲਈ ਬਣਾਈ ਜਾ ਰਹੀ ਹੈ। ਇਹ ਗਰਮੀ ਦੇ ਵਿੱਚ ਵੀਡੀਓ ਅਸੀਂ ਸਿਰਫ ਤੁਹਾਡੇ ਲਈ ਬਣਾ ਰਹੇ ਹਾਂ। ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗਾ ਵੀ ਇੱਧਰ ਦਾ ਮਾਹੌਲ ਵਿਖਾਏ ਵੀ ਇਹ ਸੜਕ ਕਿਵੇਂ ਦੀ ਲੱਗਦੀ ਪਈ ਹੈ, ਕਿੰਨਾ ਮਾੜਾ ਹਾਲ ਹੈ ਇਹ ਸੜਕ ਦਾ। ਸੜਕ ਦੇ ਉੱਤੇ ਸਿਰਫ ਕੁਝ ਕੁ ਦਰਖਤ ਰਹਿ ਗਏ ਆ, ਜਦ ਕਿ ਇਸ ਸੜਕ ਦੇ ਉੱਤੇ ਹਜ਼ਾਰਾਂ ਹੀ ਰੁੱਖ ਸੀ, ਕਰੋੜਾਂ ਹੀ ਰੁੱਖ ਸੀ। ਪੂਰੀ ਸੜਕ ਜਿਹੜੀ ਭਰੀ ਹੋਈ ਹੈ। ਨਾਲ ਦੀ ਨਾਲ ਇਕੱਲੀ ਨਹੀਂ, ਹਾਈਵੇ ਦੇਖਦੇ ਪਏ ਹੋ, ਸੜਕਾਂ ਵੱਡੀਆਂ ਵੱਡੀਆਂ ਬਣਾਤੀਆਂ ਸਰਕਾਰਾਂ ਨੇ, ਸੜਕਾਂ ਬੜੀਆਂ ਬੜੀਆਂ ਖੁੱਲੀਆਂ ਕਰਤੀਆਂ ਸਰਕਾਰਾਂ ਨੇ, ਪਰ ਜਿਹੜੇ ਦਰਖਤ ਸੀ ਵੱਢਤੇ, ਫੁੱਲਾਂ ਵਾਲੇ ਰੁੱਖ ਲਾਏ ਜਾ ਰਹੇ ਨੇ। ਉਹ ਕੀ ਫਾਇਦਾ ਇਹਨਾਂ ਫੁੱਲਾਂ ਵਾਲੇ ਰੁੱਖਾਂ ਦਾ, ਜਦ ਤੱਕ ਸਾਨੂੰ ਫਰੂਟਾਂ ਵਾਲੇ ਵੱਡੇ ਵੱਡੇ ਸਪੈਦੇ, ਬੋਹੜ, ਪਿੱਪਲ ਨਹੀਂ ਲੱਗਣਗੇ ਤੇ ਆਕਸੀਜਨ ਘਟਣੀ ਏ ਤੇ ਵੈਂਟੀਲੇਟਰ ਘਰ ਘਰ ਲੱਗਣੇ ਆ ਵੀਰ ਜੀ। ਵੈਂਟੀਲੇਟਰ ਤੋਂ ਬਚਣ ਦੇ ਵਾਸਤੇ ਮੈਂ ਇੱਕੋ ਹੀ ਗੱਲ ਕਹਾਂਗਾ ਵੀ ਜੇਕਰ ਤੁਸੀਂ ਵੈਂਟੀਲੇਟਰ ਤੋਂ ਬਚਣਾ ਚਾਹੁੰਦੇ ਹੋ ਨਾ, ਤੇ ਬਸ ਕੀ ਕਰਨਾ ਮੇਰੇ ਵੀਰ ਜੀ, ਰੁੱਖ ਲਾਓ ਰੁੱਖ। ਏਸੀ ਨਾਲ ਤੇ ਸਾਰ ਲੈਂਦੇ ਆ, ਪਰ ਵੈਂਟੀਲੇਟਰ ਘਰ ਲੱਗ ਗਿਆ ਤਾਂ ਵੀ ਨਹੀਂ ਜੇ ਸਰਨਾ, ਕਿਉਂਕਿ ਬਹੁਤ ਮਾੜਾ ਹਾਲ ਆ। ਤੇ ਮੈਂ ਤੁਹਾਨੂੰ ਇੱਥੇ ਦਾ ਜਿਹੜਾ ਟੈਂਪਰੇਚਰ ਇਸ ਟਾਈਮ, ਜਿੱਥੇ ਮੈਂ ਧੁੱਪ ਦੇ ਵਿੱਚ ਤੁਹਾਡੇ ਲਈ ਇਹ ਵੀਡੀਓ ਬਣਾ ਰਿਹਾ ਨਾ, ਪਤਾ ਤੁਹਾਨੂੰ ਵੀ ਏ ਮੈਂ ਕੋਈ ਜ਼ਿਆਦਾ ਸਿਆਣਾ ਨਹੀਂ ਹੈਗਾ, ਬਸ ਮੈਂ ਕੀ ਕਰਦਾ ਪਿਆ ਵਾਂ, ਤੁਹਾਨੂੰ ਇੱਕ ਅਗਾਹ ਕਰਨ ਵਾਸਤੇ ਵੀਡੀਓ ਬਣਾ ਰਿਹਾ ਵਾਂ। ਤੇ ਜੇਕਰ ਤੁਸੀਂ ਯੂਟਿਊਬਰ ਹੋ, ਜੇਕਰ ਤੁਸੀਂ ਫੇਸਬੁੱਕ ਤੇ ਪੇਜ ਚਲਾਉਂਦੇ ਹੋ, ਤੇ ਮੇਰੇ ਵਾਂਗੂ ਤੁਸੀਂ ਵੀ ਆਓ ਯਾਰ, ਲੋਕਾਂ ਨੂੰ ਜਾਗਰੂਕ ਕਰੀਏ, ਲੋਕਾਂ ਦੇ ਵਿੱਚ ਇੱਕ ਜਾਗਰੂਕਤਾ ਲਿਆਈਏ ਵੀ ਰੁੱਖ ਲਾਉਣੇ ਆ। ਸਾਡੀ ਟੀਮ ਵੀ ਬਹੁਤ ਜਲਦ ਉਪਰਾਲਾ ਕਰੇਗੀ ਵੀ ਇੱਕ ਇੱਕ ਰੁੱਖ ਜਿਹੜਾ ਆ ਕਿਤੇ ਨਾ ਕਿਤੇ ਆਉਂਦੇ ਜਾਂਦੇ ਲਾਇਆ ਜਾਏ, ਸੜਕਾਂ ਤੇ ਲਾਇਆ ਜਾਏ। ਲਾਵਾਂਗੇ ਤੇ ਬੜੇ ਵਧੀਆ ਤਰੀਕੇ ਦੇ ਨਾਲ ਜਿਹੜੇ ਨੇ ਇਹ ਰੁੱਖ ਜਦੋਂ ਲੱਗਣਗੇ ਤੇ ਵਧੀਆ ਤਰੀਕੇ ਦੇ ਨਾਲ ਹਵਾ ਆਏਗੀ, ਵਧੀਆ ਤਰੀਕੇ ਦੇ ਨਾਲ ਅਸੀਂ ਵੈਂਟੀਲੇਟਰਾਂ ਤੋਂ ਬਚਾਂਗੇ। ਵੈਂਟੀਲੇਟਰ ਘਰ 'ਚ ਨਹੀਂ ਆਉਣਾ ਚਾਹੀਦਾ। ਏਸੀ ਨਾਲ ਤੇ ਲੱਗ ਗਿਆ, ਏਸੀ ਦਾ ਤੇ ਸਾਰ ਲਿਆ ਵੀਰ ਜੀ, ਪਰ ਜਿਹੜਾ ਵੈਂਟੀਲੇਟਰ ਆ ਇਹ ਨਹੀਂ ਘਰ 'ਚ ਆਉਣਾ ਚਾਹੀਦਾ। ਆਕਸੀਜਨ ਜ਼ਰੂਰੀ ਹੈ, ਇਹ ਕਰਕੇ ਰੁੱਖ ਲਾਓ, ਘਰਾਂ 'ਚ ਵੀ ਲਾਓ, ਬਾਹਰ ਵੀ ਲਾਓ। ਇਸ ਜਗ੍ਹਾ ਦਾ ਤਾਪਮਾਨ ਜਿਹੜਾ ਮੈਂ ਤੁਹਾਨੂੰ ਦੱਸ ਦਿੰਦਾ, ਇਸ ਟਾਈਮ ਘੱਟ ਤੋਂ ਘੱਟ ਜਿਹੜਾ ਮੇਰੇ ਆਈਡੀਆ ਆ, ਬਹੁਤਾ ਨਹੀਂ ਤੇ ਛਿਆਲੀ ਸੰਤਾਲੀ ਦਾ ਟੈਂਪਰੇਚਰ ਆ। ਤੇ ਆਓ ਮੈਂ ਤੁਹਾਨੂੰ ਇੱਕ ਅਗਲੀ ਲੋਕੇਸ਼ਨ ਤੇ ਲੈ ਕੇ ਚੱਲਦਾ ਜਿੱਥੇ ਦਾ ਟੈਂਪਰੇਚਰ ਜਿਹੜਾ ਮੇਰੇ ਖਿਆਲ ਨਾਲ ਅਠਾਈ ਤੋਂ ਵੱਧ ਨਹੀਂ ਹੋਣਾ। ਤੇ ਆਓ ਚੱਲਦੇ ਹਾਂ। ਤੇ ਲਓ ਜੀ ਦੋਸਤੋ, ਆ ਗਏ ਆਪਾਂ ਜੀ ਦੂਸਰੀ ਲੋਕੇਸ਼ਨ ਦੇ ਉੱਤੇ। ਤੇ ਦੂਸਰੀ ਲੋਕੇਸ਼ਨ ਤੁਸੀਂ ਦੇਖਦੇ ਪਏ ਹੋ ਨਾ, ਅੰਬਾਂ ਦਾ ਬਾਗ ਵੀ ਹੈ। ਇਹ ਰਸਤਾ ਜਾ ਰਿਹਾ ਮੇਰੇ ਵੀਰ ਜੀ, ਇਹ ਰਸਤਾ ਜਿਹੜਾ ਜਾ ਰਿਹਾ ਹੈ, ਰਸਤੇ 'ਚ ਤੁਸੀਂ ਦੇਖਦੇ ਪਏ ਹੋ ਵੀ ਕਿੰਨਾ ਰੁੱਖ ਲੱਗਿਆ ਹੋਇਆ। ਇਸ ਟਾਈਮ ਆਣ ਕੇ ਮੈਨੂੰ ਇੰਨੀ ਕੁ ਸ਼ਾਂਤੀ ਮਿਲੀ ਹੈ ਨਾ, ਗਰਮੀ ਤੋਂ ਰਾਹਤ ਮਿਲੀ ਹੈ ਨਾ, ਬਹੁਤ ਜ਼ਿਆਦਾ ਮਜ਼ਾ ਆਇਆ। ਜਿਹੜਾ ਇੱਥੇ ਦਾ ਟੈਂਪਰੇਚਰ ਹੈ ਨਾ, ਮੈਨੂੰ ਉਮੀਦ ਹੈ ਵੀ ਇੰਨੀ ਜ਼ਿਆਦਾ ਵਰਦੀ ਅੱਗ 'ਚ ਹੀ ਸ਼ੂਟ ਕਰਕੇ ਆਏ ਆ। ਇਸ ਟਾਈਮ ਦਾ ਜਿਹੜਾ ਇੱਥੇ ਦਾ ਟੈਂਪਰੇਚਰ ਹੈ ਨਾ, ਮੈਨੂੰ ਲੱਗਦਾ ਵੀ ਜੇਕਰ ਆਪਾਂ ਚੈੱਕ ਵੀ ਕਰ ਲਈਏ ਨਾ ਤੇ ਪੰਦਰਾਂ ਤੋਂ ਵੀਹ ਦੇ ਵਿੱਚ ਹੋਣਾ ਆ, ਕਿਉਂਕਿ ਠੰਡਾ, ਬਿਲਕੁਲ ਠੰਡਾ। ਕਿਉਂ ਸਰ, ਮੇਰੇ ਆਪਣੇ ਕੈਮਰਾਮੈਨ ਨੇ ਵੀ ਸਿਰ ਮਾਰਤਾ ਕਿ ਬਿਲਕੁਲ ਸਹੀ ਗੱਲ ਆ ਵੀ ਇਸ ਟਾਈਮ ਦਾ ਇੱਥੇ ਦਾ ਜਿਹੜਾ ਟੈਂਪਰੇਚਰ ਹੈ ਨਾ, ਉਹ ਸਿਰਫ ਪੰਦਰਾਂ ਤੋਂ ਵੀਹ ਦੇ ਵਿੱਚ ਹੋਣਾ ਆ। ਤੇ ਜਿੱਥੇ ਆਪਾਂ ਪਹਿਲਾਂ ਕਰਕੇ ਆਏ ਆ ਨਾ ਸ਼ੂਟ, ਉੱਥੋਂ ਦਾ ਟੈਂਪਰੇਚਰ ਜਿਹੜਾ ਆ ਅੱਗ ਲਾ ਰਿਹਾ ਸੀ, ਅੱਗ ਸੰਤਾਲੀ ਅਠਤਾਲੀ ਦੇ ਲਾਗੇ ਚਾਗੇ ਪਹੁੰਚਾ ਆ। ਤੇ ਦੋਸਤੋ, ਦਿੱਲੀ ਵਰਗੇ ਸ਼ਹਿਰਾਂ ਦੇ ਵਿੱਚ ਪੰਜਾਹ ਪਲੱਸ ਹੋ ਗਿਆ ਆ, ਪੰਜਾਹ ਤੋਂ ਉੱਪਰ ਚਲਿਆ ਗਿਆ ਟੈਂਪਰੇਚਰ। ਤੇ ਜੇ ਇਦਾਂ ਰਿਹਾ ਨਾ ਤੇ ਅੱਗ 'ਚ ਭੁੱਜਣ ਤੋਂ ਤੁਹਾਨੂੰ ਕੋਈ ਨਹੀਂ ਰੋਕ ਸਕਦਾ। ਅੱਗ 'ਚ ਅਸੀਂ ਭੁੱਜਣਾ ਭੁੱਜਣਾ। ਇਹ ਵਾਤਾਵਰਨ ਵੇਖੋ, ਐਦਾਂ ਦਾ ਵਾਤਾਵਰਨ ਬਣਾ ਦਿਓ ਆਪਣੇ ਆਲੇ ਦੁਆਲੇ ਕਿ ਸੂਰਜ ਦੀਆਂ ਕਿਰਨਾਂ ਧਰਤੀ ਤੇ ਪੈਣ ਹੀ ਨਾ। ਜੇ ਸੂਰਜ ਦੀਆਂ ਕਿਰਨਾਂ ਧਰਤੀ ਤੇ ਨਹੀਂ ਪੈਣਗੀਆਂ ਨਾ ਤੇ ਬੜਾ ਮਜ਼ਾ ਆਏਗਾ ਇਹਨਾਂ ਦਿਨਾਂ ਦੇ ਵਿੱਚ, ਬੜੀ ਛਾਂ ਆਏਗੀ। ਕਿਰਨਾਂ ਪੈਣ ਵੀ ਤੇ ਨਾ ਵੀ ਪੈਣ, ਕਿਉਂਕਿ ਜਿੰਨੀ ਜ਼ਰੂਰਤ ਆ ਓਨੀਆਂ ਹੀ ਕਿਰਨਾਂ ਥੱਲੇ ਆਉਣ। ਜਿਹੜੀਆਂ ਅਨਵਾਂਟਡ ਕਿਰਨਾਂ ਡਾਇਰੈਕਟ ਧਰਤੀ ਨੂੰ ਸਾੜ ਰਹੀਆਂ ਨੇ, ਗਰਮੀ ਪੈਦਾ ਕਰ ਰਹੀਆਂ ਨੇ ਵੀਰ ਜੀ, ਉਹ ਗਰਮੀ ਜਿਹੜੀ ਏ ਬਿਲਕੁਲ ਜਿਹੜੀ ਏ ਖਤਮ ਹੋ ਜਾਏਗੀ। ਤੇ ਤੁਹਾਨੂੰ ਮੈਂ ਜਿਹੜਾ ਵਿਖਾਉਣ ਦੀ ਕੋਸ਼ਿਸ਼ ਇੱਧਰ ਕਰਦਾ ਪਿਆ ਵਾਂ ਨਾ, ਵੇਖੋ ਮਾਹੌਲ ਕਿੰਨਾ ਜ਼ਿਆਦਾ ਜਿਹੜਾ ਆ ਉਹ ਵਧੀਆ ਆ, ਪੂਰੀ ਛਾਂ ਆ। ਇਸ ਟਾਈਮ ਦੀ ਜਿਹੜੀ ਆ ਮਿੱਟੀ ਹੈ ਨਾ, ਮਿੱਟੀ ਦੇ ਵਿੱਚ ਵੀ ਜਿਹੜੀ ਏ ਨਮੀ ਏ, ਮਿੱਟੀ ਦੇ ਵਿੱਚ ਵੀ ਜਿਹੜੀ ਨਮੀ ਇੰਨੀ ਜ਼ਿਆਦਾ ਆ ਕਿ ਠੰਡਾ ਠਾਰ ਲੱਗਦਾ ਪਿਆ ਥਾਂ। ਤੇ ਮੈਂ ਕਹਿੰਦਾ ਵਾਂ ਵੀ ਸਿਰਫ ਅੱਜ ਦਾ ਵੀਡੀਓ ਬਣਾਉਣ ਦਾ ਸਾਡਾ ਜਿਹੜਾ ਮਕਸਦ ਆ, ਦੋ ਜਗ੍ਹਾ ਨੂੰ ਆਪਾਂ ਐਕਸਪਲੋਰ ਕੀਤਾ ਆ। ਇੱਕ ਤਪਦੀ ਗਰਮੀ ਸੜਕ, ਜਿੱਥੇ ਕਿ ਆਲੇ ਦੁਆਲੇ ਕੋਈ ਰੁੱਖ ਹੀ ਹੈ ਨਹੀਂ, ਸਾਡੇ ਘਰਾਂ ਦੇ ਵਿੱਚ ਕੋਈ ਰੁੱਖ ਹੈ ਨਹੀਂ। ਜੇ ਰੁੱਖ ਹੈ ਨਹੀਂ ਤੇ ਕਿਤੇ ਵੀ ਸੁੱਖ ਹੈ ਨਹੀਂ। ਲੋਕ ਨਿਕਲਣ ਤੋਂ ਬਾਅਦ ਡਰਦੇ ਪਏ ਆ। ਜਿਹੜੀਆਂ ਛੁੱਟੀਆਂ ਜੂਨ ਜੁਲਾਈ 'ਚ ਪੈਂਦੀਆਂ ਸੀ, ਉਹ ਛੁੱਟੀਆਂ ਮਈ ਮਹੀਨੇ 'ਚ ਐਤਕੀ ਪੈਦਾ ਹੋ ਗਈਆਂ, ਪੈਣ ਗਿਆ ਬੱਚਿਆਂ ਨੂੰ। ਡਰਦੇ ਸਰਕਾਰ ਨੇ ਵੀ ਕਿਸੇ ਦਾ ਬੱਚਾ ਕੋਈ ਕੰਮ ਨਾ ਖਰਾਬ ਹੋ ਜੇ। ਇੰਨੀ ਜ਼ਿਆਦਾ ਗਰਮੀ ਜਿਹੜੀ ਏ ਪੈ ਰਹੀ ਏ ਵੀਰ ਜੀ, ਤੇ ਕਾਰਨ ਰੁੱਖ, ਸਿਰਫ ਤੇ ਸਿਰਫ ਰੁੱਖ ਹੀ ਹੈ ਕਾਰਨ ਹੈ ਗਰਮੀ ਦਾ, ਹੋਰ ਕੋਈ ਨਹੀਂ। ਆਕਸੀਜਨ ਔਖਾ ਹੋ ਜਾਣਾ ਵੀਰ ਜੀ, ਸਾਹ ਲੈਣੇ ਔਖੇ ਹੋ ਜਾਣੇ ਆ। ਲੇਹ ਲਦਾਖ ਵਰਗਾ ਮਾਹੌਲ ਨਾ ਬਣਾ ਦਿਓ ਕਿ ਲੰਘਦੇ ਵੜਦੇ ਸਾਹ ਹੀ ਲੈਣੇ ਔਖੇ ਹੋ ਜਾਣ। ਭਾਈ ਸਾਹਿਬ ਜੀ, ਪੰਜਾਹ ਸਾਲ ਤੋਂ ਉੱਪਰ ਜਦੋਂ ਤੁਸੀਂ ਚੱਲ ਗਏ, ਵੈਸੇ ਸਾਹ ਲੈਣੇ ਔਖੇ ਹੋ ਜਾਂਦੇ ਆ, ਤੇ ਜੇ ਰੁੱਖ ਨਾ ਰਹੇ ਫਿਰ ਤੁਸੀਂ ਸਾਹ ਨਹੀਂ ਲੈ ਸਕਦੇ। ਸਮਝ ਲਓ ਪੰਜਾਹ ਸਾਲ ਤੋਂ ਬਾਅਦ ਦਾ ਜੀਵਨ ਖਤਮ ਆ। ਹੁਣ ਹੀ ਵੈਸੇ ਤਾਂ ਖਤਮ ਹੁੰਦਾ ਜਾ ਰਿਹਾ ਆ, ਆਉਣ ਵਾਲੇ ਸਮੇਂ 'ਚ ਪੰਜਾਹ ਤੋਂ ਵੀ ਪਹਿਲਾਂ ਪਹਿਲਾਂ ਬੰਦੇ ਨੇ ਨਿਪਟ ਜਾਣਾ ਆ, ਜੇਕਰ ਆਪਾਂ ਦਰਖਤ ਨਹੀਂ ਲਾਉਂਦੇ। ਤੇ ਜਿਹੜੀ ਮੈਂ ਗੱਲ ਪਹਿਲਾਂ ਵੀ ਕਹਿ ਰਿਹਾ ਵਾਂ ਵੀ ਏਸੀਆਂ ਵਾਂਗੂ Ghar Ghar Ventilator ਦੀ ਲੋੜ ਨਾ ਪੈ ਜੇ, ਕਿਉਂਕਿ ਹਾਲੇ ਤੇ ਏਸੀ ਲਾਉਣੇ ਪੈ ਰਹੇ ਨਾ ਠੰਡਕ ਵਾਸਤੇ, ਕਿਉਂਕਿ ਰੁੱਖ ਹੈ ਨਹੀਂ ਗੇ, ਦਰਖਤ ਹੈ ਨਹੀਂ ਗੇ, ਤੇ ਏਸੀ ਲਾ ਕੇ ਅੰਦਰ ਅਰਮਾਨ ਨਾਲ ਬਹਿ ਜਾਂਦੇ ਆ। ਤੇ ਜਿੱਦਣ ਕਿੱਟ ਪਾ ਕੇ ਆਕਸੀਜਨ ਵਾਸਤੇ ਫਿਰਨਾ ਪਿਆ ਨਾ, ਵੈਂਟੀਲੇਟਰ ਲਾਉਣੇ ਪੈ ਗਏ ਨਾ ਘਰ 'ਚ, ਪਤਾ ਤੁਹਾਨੂੰ ਉਦਣ ਲੱਗਣਾ ਵੀਰ ਜੀ। ਇਸ ਕਰਕੇ ਵੈਂਟੀਲੇਟਰ ਵਾਲੀ ਜਿਹੜੀ ਏ ਨੌਬਤ ਨਾ ਆਉਣ ਦਿਓ। ਆਪਣਾ ਆਪਣਾ ਨਿਸ਼ਚੈ ਕਰੋ, ਘਰਾਂ ਦੇ ਵਿੱਚ ਫਲਾਂ ਵਾਲੇ ਵਧੀਆ ਵਧੀਆ ਆਕਸੀਜਨ ਵਾਲੇ ਜਿਹੜੇ ਬੂਟੇ ਨੇ ਉਹ ਜ਼ਰੂਰ ਲਾਓ ਤੇ ਮਜ਼ੇ ਲਓ, ਨਜ਼ਾਰੇ ਲਓ। ਇਸ ਟਾਈਮ ਅਸੀਂ ਇੱਥੇ ਗੱਲਬਾਤ ਜਿਹੜੀ ਕਰਨ ਵਾਸਤੇ ਤੁਹਾਨੂੰ ਸਿਰਫ ਤਾਂ ਹੀ ਆਏ ਆ, ਜੇਕਰ ਤੁਸੀਂ ਯੂਟਿਊਬਰ ਹੋ, ਫੇਸਬੁੱਕ ਤੇ ਤੁਹਾਡਾ ਚੰਗਾ ਫੇ ਜਿਹੜਾ ਪੇਜ ਚੱਲਦਾ ਆ, ਤੇ ਪਲੀਜ਼ ਵੀਡੀਓ ਸਾਡੀ ਵਾਲੀ ਨੂੰ ਵੀ ਸ਼ੇਅਰ ਕਰ ਦਿਓ ਤੇ ਆਪਣੇ ਕੋਲੋਂ ਵੀ ਇੱਕ ਵੀਡੀਓ ਬਣਾ ਕੇ ਜਿਹੜਾ ਆ ਲੋਕਾਂ ਵਾਸਤੇ ਇਹ ਵੀਡੀਓ ਜ਼ਰੂਰ ਬਣਾਓ ਤਾਂ ਕਿ ਲੋਕ ਰੁੱਖ ਲਗਾਉਣ। ਅਸੀਂ ਵੀ ਕੋਸ਼ਿਸ਼ ਕਰਾਂਗੇ ਵੀ ਰੁੱਖ ਵੱਧ ਤੋਂ ਵੱਧ ਲਾਏ ਜਾਣ ਤੇ ਲਵਾਏ ਜਾਣ। ਤੇ ਦੋਸਤੋ, ਜਿਵੇਂ ਕਿ ਤੁਹਾਨੂੰ ਅਸੀਂ ਦੱਸ ਚੁੱਕੇ ਹਾਂ ਵੀ ਕਿਹੜੀ ਸਰਕਾਰ, ਇਹ ਕੁਦਰਤੀ ਸਰਕਾਰ ਜਿਹੜੀ ਨੇਚਰ ਵਾਲੀ ਸਰਕਾਰ ਹੈ ਨਾ, ਇਹ ਦੇਗੀ ਘਰ ਘਰ Ventilator, ਕਿਉਂਕਿ ਤੁਸੀਂ ਨੇਚਰ ਨਾਲ ਖੇਡਦੇ ਪਏ ਹੋ, ਨੇਚਰ ਨੂੰ ਹਰਾ ਰਹੇ ਹੋ, ਤੇ ਬਸ ਨੇਚਰ ਸਰਕਾਰ ਹੈ ਜਿਹੜੀ, ਕੁਦਰਤੀ ਸਰਕਾਰ ਹੈ ਜਿਹੜੀ, ਇਹ ਤੁਹਾਡੇ ਘਰ ਘਰ ਪਹੁੰਚਾਏਗੀ Ventilator. ਇਸ ਕਰਕੇ ਇਸ ਸਰਕਾਰ ਨੂੰ ਹਰਾਉਣ ਦੀ ਬਜਾਏ ਜਿਤਾਓ ਤੇ ਵੱਧ ਤੋਂ ਵੱਧ ਰੁੱਖ ਲਗਾਓ। ਤੁਸੀਂ ਦੇਖਦੇ ਪਏ ਹੋ ਮੇਰੇ ਨਾਲ DPC Punjabi, ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ, ਕੈਮਰਾਮੈਨ ਸੰਜੀਵ ਬਾਵਾ ਦੇ ਨਾਲ। ਧੰਨਵਾਦ।